ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਲ ਵਿੱਚ ਪੱਥਰ ਦੀ ਬੇੜਨੀ ਬੇੜੀ ਤਾਰਨੀ। ਬੀਕਾਨੇਰ ਵਿੱਚ ਸਤਨਾਮ ਰੂਪੀ ਅੰਮ੍ਰਿਤ ਦਾ ਛੱਟਾ ਦੇ ਕੇ ਗੁਰੂ ਜੀ ਮਾਰਵਾੜ ਦੇ ਦੇਸ਼ ਵੱਲ ਤੁਰ ਪਏ। ਨਕੌਰ ਦੇ ਜੈਸਲਮੇਰ ਨੂੰ ਹੋ ਗਏ। ਜੈਸਲਮੇਰ ਵੱਲੋਂ ਜੀਵਾਂ ਨੂੰ ਉਪਦੇਸ਼ ਦੇ ਕੇ ਮਰਹਾਣੇ ਦੀ ਪਹਾੜੀ ਕੋਲ ਆਏ, ਜਿੱਥੋਂ ਚਿੱਟਾ ਪੱਥਰ ਨਿਕਲਦਾ ਹੈ। ਉਸ ਅਸਥਾਨ ਉੱਤੇ ਕੋਈ ਮੇਲਾ ਸੀ। ਭਾਰੀ ਇਕੱਠ ਵਿੱਚ ਸਤਨਾਮ ਦਾ ਉਪਦੇਸ਼ ਕੀਤਾ। ਜਦੋਂ ਮੇਲਾ ਮੁੱਕਿਆ ਤਾਂ ਜੋਧਪੁਰ ਚਲੇ ਗਏ। ਜੋਧਪੁਰ ਰਿਆਸਤ ਦੀ ਰਾਜਧਾਨੀ ਸੀ। ਜੋਧਪੁਰ ਦੇ ਬਾਹਰ ਪੰਜ ਕੁ ਮੀਲ ਉੱਤੇ ਗੁਰੂ ਨਾਨਕ ਦੇਵ ਜੀ ਦਾ ਅਸਥਾਨ ਹੈ, ਜਿੱਥੇ ਅੱਜ ਵੀ ਗੁਰਦੁਆਰੇ ਦੀ ਸ਼ਕਲ ਵਿੱਚ ਮੰਦਰ ਹੈ। ਗੁਰੂ ਜੀ ਦੀ ਤਸਵੀਰ ਰੱਖੀ ਹੋਈ ਹੈ। ਮਾਰਵਾੜੀ ਪੂਜਾ ਕਰਦੇ ਹਨ। ਮਾਰਵਾੜ ਵਿੱਚ ਗੁਰੂ ਨਾਨਕ ਦੇਵ ਜੀ ਨੇ ਬਹੁਤ ਪ੍ਰਚਾਰ ਕੀਤਾ। ਉਸ ਪ੍ਰਚਾਰ ਦਾ ਫਲ ਹੈ ਕਿ ਅੱਜ ਵੀ ਅਨਪੜ੍ਹ ਤੇ ਗਰੀਬ ਮਾਰਵਾੜੀਆਂ ਵਿੱਚ ਗੁਰੂ ਨਾਨਕ ਦੇਵ ਜੀ ਦੀ ਭਗਤੀ ਜਿਉਂਦੀ ਹੈ। ਜੋਧਪੁਰ ਤੋਂ ਗੁਰੂ ਜੀ ਨੂੰ ਪਤਾ ਲੱਗਾ ਕਿ ਪੈਂਹਠ ਮੀਲ ਦੀ ਵਿੱਥ ਉੱਤੇ ਨਾਥਾਂ ਦਾ ਅਸਥਾਨ ਹੈ। ਨਾਥਾਂ ਦਾ ਜੋਹੜ ਆਖਦੇ ਹਨ। ਉਸ ਜੋਹੜ ਉੱਤੇ ਬਹੁਤ ਵੱਡੇ ਕਰਾਮਾਤੀ ਨਾਥ ਰਹਿੰਦੇ ਹਨ। ਉਹਨਾਂ ਨੂੰ ਕੋਈ ਫਤਿਹ ਨਹੀਂ ਕਰ ਸਕਦਾ। ਉਹ ਰਿੱਧੀਆਂ ਸਿੱਧੀਆਂ ਦੇ ਮਾਲਕ ਹਨ। ਗੁਰੂ ਜੀ ਨੇ ਉਧਰ ਨੂੰ ਤਿਆਰੀ ਕਰ ਦਿੱਤੀ। ਇਹ ਤਲਾਬ ਨੌਖਲੀ ਪਾਲੀ ਦੇ ਲਹਿੰਦੇ ਪਾਸੇ ਜੰਗਲ ਵਿੱਚ ਹੈ। ਅਜੇ ਵੀ ਜੋਗੀ ਰਹਿੰਦੇ ਹਨ। ਗੁਰੂ ਜੀ ਉਸ ਅਸਥਾਨ ਉੱਤੇ ਪੁੱਜੇ। ਸੱਚਮੁੱਚ ਤਕੜਾ ਨਾਥਾਂ ਦਾ ਟੋਲਾ ਉੱਥੇ ਰਹਿੰਦਾ ਸੀ। ਗੁਰੂ ਜੀ ਨੇ ਸਰੋਵਰ ਦੇ ਇੱਕ ਪਾਸੇ ਡੇਰਾ ਲਾਇਆ। ਮਰਦਾਨੇ ਨੇ ਦੇਖਿਆ ਬਿਨਾਂ ਬੇੜੀ ਤੁਲੇ ਤੋਂ ਕੋਈ ਕੰਨ ਪਾਟੇ ਨਾਥ ਪਾਣੀ ਉੱਤੇ ਚੌਂਕੜਾ ਮਾਰ ਕੇ ਬੈਠੇ ਹੋਏ ਹਨ। ਉਹ ਹੈਰਾਨ ਹੋ ਕੇ ਗੁਰੂ ਜੀ ਨੂੰ ਪੁੱਛਣ ਲੱਗਾ, ਗੁਰੂ ਜੀ, ਇਹ ਕੀ ਕੌਤਕ ਹੈ ਜੋ ਕਿ ਪਾਣੀ ਉੱਤੇ ਅਡੋਲ ਬੈਠੇ ਹਨ? ਇਹ ਹੱਥ ਪੈਰ ਨਹੀਂ ਹਿਲਾਉਂਦੇ ਤੇ ਡੁੱਬਦੇ ਵੀ ਨਹੀਂ। ਗੁਰੂ ਜੀ ਨੇ ਬਚਨ ਕੀਤਾ, ਮਰਦਾਨਿਆ, ਰਬਾਬ ਵਜਾ ਕੇ ਕਰਤਾਰ ਦੇ ਰੰਗ ਦੇਖ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ। ਰਬਾਬ ਦੀਆਂ ਤਾਰਾਂ ਵਿੱਚੋਂ ਸਤ ਕਰਤਾਰ ਤੂੰ ਹੀ ਤੂੰ ਹੀ ਦੀ ਧੁਨ ਉਤਪੰਨ ਹੋਈ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਰਸੀਲੀ ਸੁਰ ਨਾਲ ਇਹ ਸ਼ਬਦ ਉਚਾਰਨ ਕੀਤਾ। ਤਨ ਜਲ ਬਲ ਮਾਟੀ ਭਇਆ ਮਨ, ਮਾਇਆ ਮੋਹ ਮਨੂਰ, ਔਗਣ ਫਿਰ ਲਾਗੋ ਭਏ, ਕੂਰ ਵਜਾਵੇ ਤੂਰ, ਬਿਨ ਸ਼ਬਦ ਭਰਮਾਈਐ ਦੁਬਿਧਾ ਡੋਬੈ ਪੋਰ, ਮਨ ਰੇ ਸ਼ਬਦ ਧਰਿਓ ਚਿਤ ਲਾਏ, ਜਿਨ ਗੁਰਮੁਖ ਨਾਮ ਨ ਬੂਝਿਆ ਮਰ ਜਨਮੈ ਆਵੇ ਜਾਏ। ਰਹਾਉ। ਤੇ ਇਸ ਦਾ ਪਰਮਾਰਥ ਹੈ ਕਿ ਹੇ ਮਰਦਾਨਿਆਂ, ਇਹਨਾਂ ਕੰਨ ਪਾਟੇ ਨਾਥਾਂ ਦਾ ਤਨ ਤਾਂ ਸੜ ਕੇ ਮਿੱਟੀ ਰੂਪ ਹੋ ਚੁੱਕਾ ਹੈ। ਜਦੋਂ ਤਨ ਸੜ ਗਿਆ ਹੈ ਤਾਂ ਮਨ ਲੋਹੇ ਦੀ ਮੈਲ ਵਰਗਾ ਕਾਲਾ ਹੋ ਗਿਆ ਹੈ। ਹੰਕਾਰ ਦੇ ਔਗਣ ਦੁਸ਼ਮਣ ਹੋ ਗਏ ਨੇ, ਝੂਠ ਦੇ ਵਾਜੇ ਵੱਜ ਰਹੇ ਹਨ, ਝੂਠ ਦਾ ਪਾਜ਼ ਖੁੱਲਣ ਵਾਲਾ ਹੈ। ਗੁਰੂ ਦੇ ਸ਼ਬਦਾਂ ਤੋਂ ਬਿਨਾਂ ਅਗਿਆਨਤਾ ਵਿੱਚ ਡੁੱਬਣ ਵਾਲੇ ਹਨ। ਵੈਰ ਅਗਿਆਨਤਾ ਨੇ ਕਈ ਪੂਰ ਡੋਬ ਦਿੱਤੇ ਹਨ। ਇਸ ਤਰ੍ਹਾਂ ਪਾਣੀ ਉੱਤੇ ਤਰ ਕੇ ਦਿਖਾਵਾ ਕਰਨ ਦਾ ਕੀ ਲਾਭ? ਸ਼ਬਦ ਰੂਪੀ ਬੇੜੀ ਉੱਤੇ ਤਰਨਾ ਚਾਹੀਦਾ ਹੈ। ਇਹਨਾਂ ਕਰਾਮਾਤ ਦਾ ਹੰਕਾਰ ਹੈ, ਪਰ ਕਰਤਾਰ ਦੇ ਭੇਦਾਂ ਨੂੰ ਨਹੀਂ ਜਾਣਦੇ। ਉਹ ਚਾਹੁੰਦੇ ਤਾਂ ਪੱਥਰ ਨੂੰ ਤਾਰ ਸਕਦੇ ਹਨ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਉਂ-ਜਿਉਂ ਸ਼ਬਦ ਨੂੰ ਗਾਇਆ, ਤਿਉਂ-ਤਿਉਂ ਤਰਨ ਵਾਲੇ ਕੰਨਪਾਟੇ ਨਾਥਾਂ ਦੇ ਜਲ ਉੱਪਰ ਆਸਣ ਡੋਲਣ ਲੱਗੇ। ਉਹਨਾਂ ਦੀਆਂ ਸਮਾਧੀਆਂ ਖੁੱਲ੍ਹ ਗਈਆਂ। ਉਹ ਹੈਰਾਨ ਹੋਏ ਕਿ ਕੌਣ ਭਗਵਾਨ ਦਾ ਸ਼ਰੀਕ ਆ ਗਿਆ ਜੋ ਅਸਾਡੀ ਕਰਾਮਾਤ ਨੂੰ ਖਿੱਚ ਰਿਹਾ ਹੈ। ਉਹਨਾਂ ਨੇ ਅੱਖਾਂ ਖੋਲ੍ਹ ਕੇ ਦੇਖਿਆ, ਭਾਈ ਮਰਦਾਨਾ ਤੇ ਗੁਰੂ ਨਾਨਕ ਦੇਵ ਜੀ ਕੀਰਤਨ ਕਰ ਰਹੇ ਸਨ। ਉਹਨਾਂ ਦੇ ਕੀਰਤਨ ਨਾਲ ਉਹਨਾਂ ਦਾ ਯੋਗ ਬਲ ਕਮਜ਼ੋਰ ਹੋ ਰਿਹਾ ਸੀ। ਉਹ ਸਰੋਵਰ ਵਿੱਚੋਂ ਬਾਹਰ ਨਿਕਲ ਕੇ ਗੁਰੂ ਜੀ ਕੋਲ ਆ ਗਏ। ਹੋਰ ਵੀ ਇੱਧਰ ਉੱਧਰ ਖਿੱਲਰੇ ਹੋਏ ਨਾਥ ਇਕੱਠੇ ਆ ਗਏ। ਨਾਥਾਂ ਵਿੱਚ ਬਹੁਤੇ ਸੌ ਸੌ ਸਾਲ ਦੀ ਆਯੂ ਵਾਲੇ ਸਨ। ਇੱਕ ਲੰਮੇਰੀ ਆਯੂ ਵਾਲਾ ਨਾਥ ਬੋਲਿਆ, ਪੁਰਸ਼ਾ, ਕੌਣ ਹੈ, ਕਿੱਥੋਂ ਆਇਆ ਹੈ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਾਨਕ ਮੇਰਾ ਨਾਮ ਹੈ, ਕਰਤਾਰ ਦਾ ਭੇਜਿਆ ਹੋਇਆ ਇੱਥੇ ਆਇਆ ਹਾਂ। ਨਾਥ ਨੇ ਪੁੱਛਿਆ, ਕਿਉਂ? ਤਾਂ ਗੁਰੂ ਨਾਨਕ ਦੇਵ ਜੀ ਬੋਲੇ, ਇਸ ਵਾਸਤੇ ਕਿ ਹੰਕਾਰੀ ਪੁਰਸ਼ਾਂ ਨੂੰ ਦੱਸਾਂ ਕਿ ਹੰਕਾਰ ਕਰਨਾ ਯੋਗ ਨਹੀਂ, ਦੁਖੀ ਮਨੁੱਖਾਂ ਦੀ ਸੇਵਾ ਕਰਨਾ, ਕਰਤਾਰ ਦਾ ਸਿਮਰਨ ਕਰਨਾ, ਧਰਮ ਦੀ ਕਿਰਤ ਕਰਕੇ ਖਾਣਾ, ਸੱਚ ਬੋਲਣਾ ਤੇ ਬੁਰਾਈਆਂ ਦਾ ਤਿਆਗ ਕਰਨਾ ਮਨੁੱਖ ਦਾ ਸੱਚਾ ਧਰਮ ਹੈ। ਤਾਂ ਨਾਥ ਨੇ ਕਿਹਾ, ਕੋਈ ਤਪ ਸਾਧਿਆ ਹੈ ਜਾਂ ਕੋਈ ਯੋਗ ਅਭਿਆਸ ਕੀਤਾ ਹੈ? ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਬੋਲੇ, ਕਰਤਾਰ ਦਾ ਸਿਮਰਨ ਕੀਤਾ ਹੈ, ਤਪ ਸਾਧਨ ਦੀ ਕੀ ਲੋੜ ਨਹੀਂ। ਨਾਥ, ਕੋਈ ਕਰਾਮਾਤ ਵੀ ਦਿਖਾ ਸਕਦਾ ਹੈ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਕਰਾਮਾਤ ਤੋਂ ਕੀ ਭਾਵ? ਨਾਥ ਬੋਲੇ, ਐਨਾ ਭੋਲਾ ਹੈ, ਕਰਾਮਾਤ ਦਾ ਵੀ ਨਹੀਂ ਪਤਾ।
ਗੁਰੂ ਜੀ ਨੇ ਯੋਗੀ ਜੀ ਦਾ ਕਰਾਮਾਤ ਦਾ ਤਾਂ ਮੈਨੂੰ ਨਹੀਂ ਪਤਾ, ਨਾ ਮੈਂ ਕੁਝ ਕਰ ਦਿਖਾਉਣ ਦਾ ਹੰਕਾਰ ਕਰਦਾ ਹਾਂ, ਪਰ ਮੈਂ ਇਹ ਸਮਝਦਾ ਹਾਂ ਕਿ ਕਰਤਾਰ ਮੇਰੀ ਸਹਾਇਤਾ ਕਰਦਾ ਹੈ ਜਦੋਂ ਕੋਈ ਔਕੜ ਬਣੇ। ਭਾਵ ਇਹ ਹੈ ਕਿ ਭਗਵਾਨ ਤੇਰੀ ਸਹਾਇਤਾ ਕਰਦਾ ਹੈ। ਗੁਰੂ ਜੀ ਨੇ ਕਿਹਾ, ਹਾਂ, ਉਹ ਸੱਚਮੁੱਚ ਭਗਵਾਨ ਅਗੰਮ ਅਪਰ ਅਪਾਰ ਕਿਰਪਾਲ ਦਇਆਲੂ ਦਾਤਾ ਮੇਰੀ ਸਹਾਇਤਾ ਕਰਦਾ ਹੈ। ਨਾਥ ਨੇ ਕਿਹਾ, ਇਸ ਸਰੋਵਰ ਦਾ ਜਲ ਬਹੁਤ ਡੂੰਘਾ ਹੈ। ਕਈਆਂ ਸਦੀਆਂ ਤੋਂ ਸਰੋਵਰ ਸੁੱਕਾ ਨਹੀਂ। ਕਈ ਨਾਥ ਇਸ ਸਰੋਵਰ ਤੇ ਉੱਤੇ ਚੌਂਕੜਾ ਮਾਰ ਕੇ ਇਸ ਤਰ੍ਹਾਂ ਬੈਠ ਜਾਂਦੇ ਜਿਵੇਂ ਧਰਤੀ ਉੱਤੇ ਆਸਣ ਜਮਾ ਕੇ ਅਡੋਲ ਬੈਠੇ ਹੋਏ ਹੁੰਦੇ ਹਨ। ਤੁਸੀਂ ਵੀ ਬੈਠ ਕੇ ਦਿਖਾਵੋ। ਜਗਤ ਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾਏ। ਪੱਥਰ ਪਾਣੀ ਵਿੱਚ ਡੁੱਬਦਾ ਹੈ ਕਿ ਤਰਦਾ? ਨਾਥ, ਪੱਥਰ ਡੁੱਬ ਜਾਂਦਾ ਹੈ। ਇਹ ਸੁਣ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਖਲੋ ਗਏ। ਉਹਨਾਂ ਨੇ ਆਪਣੇ ਕਮਲ ਨੈਣਾਂ ਨਾਲ ਚੌਗਿਰਦੇ ਦੇਖਿਆ। ਉਹਨਾਂ ਦੀ ਨਿਗਾਹ ਵਿੱਚ ਇੱਕ ਪੱਥਰ ਦਾ ਕੂੰਡਾ ਪਿਆ ਸੀ ਜੋ ਕਈ ਮਣ ਭਾਰਾ ਸੀ। ਉਸ ਵਿੱਚ ਜੋਗੀ ਭੰਗ ਘੋਟਿਆ ਕਰਦੇ ਸਨ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਹੁਕਮ ਕੀਤਾ, ਮਰਦਾਨਿਆ ਉੱਠ, ਉਹ ਕੂੰਡਾ ਪਿਆ ਈ, ਉਸ ਨੂੰ ਚੁੱਕ ਕੇ ਲਿਆ, ਸਤ ਕਰਤਾਰ ਆਖ ਕੇ ਚੁੱਕੀਂ। ਸੱਤ ਬਚਨ ਜੀ ਆਖ ਕੇ ਭਾਈ ਮਰਦਾਨਾ ਜੀ ਉੱਠੇ, ਉਹ ਕੂੰਡੇ ਵੱਲ ਚਲੇ ਗਏ। ਸਾਰੇ ਨਾਥ ਮਰਦਾਨੇ ਵੱਲ ਵੇਖਣ ਲੱਗ ਪਏ। ਉਹਨਾਂ ਨੇ ਦੇਖਿਆ ਕਿ ਭਾਈ ਮਰਦਾਨਾ ਜੀ ਕੂੰਡੇ ਕੋਲ ਆ ਖਲੋਤੇ ਹਨ। ਜਿਸ ਕੂੰਡੇ ਬਾਰੇ ਇਹ ਦੰਦ ਕਥਾ ਸੀ ਕਿ ਰਿੱਧੀ ਸਿੱਧੀ ਵਾਲੇ ਜੋਗੀ ਨੇ ਆਪਣੇ ਜੋਗ ਬਲ ਨਾਲ ਚੁੱਕ ਕੇ ਲਿਆਂਦਾ ਸੀ, ਉਸ ਪਿੱਛੇ ਕੋਈ ਉਸ ਨੂੰ ਹਿਲਾ ਵੀ ਨਹੀਂ ਸਕਦਾ। ਉਹ ਨਾਥ ਖਿੜਖਿੜਾ ਕੇ ਹੱਸਣ ਲੱਗੇ। ਵਾਹ, ਇਹ ਮਾੜੂਆ ਜਿਹਾ ਕਿਵੇਂ ਕੂੰਡਾ ਚੁੱਕੂਗਾ? ਕੂੰਡਾ ਤਾਂ ਇਸ ਕੋਲੋਂ ਹਿੱਲਣਾ ਵੀ ਨਹੀਂ, ਨਾਥਾਂ ਨੇ ਆਖਿਆ। ਪਰ ਭੋਲੇ ਨਾਥਾਂ ਨੂੰ ਪਤਾ ਨਹੀਂ ਸੀ ਕਿ ਭਾਈ ਮਰਦਾਨੇ ਦੀ ਪਿੱਠ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੱਥ ਹੈ, ਜੋ ਰਿੱਧੀਆਂ ਸਿੱਧੀਆਂ ਦੇ ਮਾਲਕ ਹਨ, ਜਗਤ ਦੇ ਦੁੱਖ ਹਰਨ ਵਾਲੇ ਸਰਬ ਸ਼ਕਤੀਮਾਨ ਆਪ ਕਰਤਾਰ ਹਨ। ਜਿਵੇਂ ਹਨੂਮਾਨ ਜੀ ਦੇ ਪਿੱਛੇ ਸ਼੍ਰੀ ਰਾਮਚੰਦਰ ਜੀ ਦੀ ਸ਼ਕਤੀ ਸੀ, ਉਸ ਨੇ ਲੰਕਾ ਸਾੜ ਦੇ ਸੁਆਹ ਕੀਤੀ ਸੀ। ਭਾਈ ਮਰਦਾਨਾ ਜੀ ਨੇ ਸਤ ਕਰਤਾਰ ਆਖ ਕੇ ਕੁੰਡੇ ਨੂੰ ਹੱਥ ਪਾਇਆ, ਹਿਲਾਇਆ, ਉਹ ਸੌਖਾ ਹੀ ਹਿੱਲ ਪਿਆ। ਭਾਈ ਮਰਦਾਨਾ ਜੀ ਨੇ ਮੋਢੇ ਉੱਤੇ ਰੱਖ ਲਿਆ ਤੇ ਚੁੱਕ ਕੇ ਸਰੋਵਰ ਦੇ ਕਿਨਾਰੇ ਲੈ ਆਏ। ਗੁਰੂ ਜੀ ਨਿਗਾਹ ਬੰਨ੍ਹ ਕੇ ਭਾਈ ਮਰਦਾਨੇ ਜੀ ਵੱਲ ਵੇਖਦੇ ਰਹੇ। ਗੁਰਾਂ ਦੇ ਦੇਖਣ ਦੀ ਸ਼ਕਤੀ ਨਾਲ ਹੀ ਪੱਥਰ ਹੌਲਾ ਹੋ ਗਿਆ ਸੀ।
ਨਾਥਾਂ ਦਾ ਹਾਸਾ ਰੁਕ ਗਿਆ, ਉਹਨਾਂ ਦੇ ਮੂੰਹ ਅੱਡੇ ਰਹਿ ਗਏ। ਉਹ ਹੈਰਾਨ ਸਨ ਕਿ ਪਤਲੇ ਜਿਹੇ ਸਰੀਰ ਵਾਲੇ ਬੰਦੇ ਨੇ ਐਨਾ ਭਾਰੀ ਪੱਥਰ ਕਿਵੇਂ ਚੁੱਕ ਲਿਆ। ਕਈਆਂ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਉਹਨਾਂ ਮਨ ਹੀ ਮਨ ਪ੍ਰਤੀਤ ਕਰ ਲਿਆ ਕਿ ਸੱਚਮੁੱਚ ਗੁਰੂ ਨਾਨਕ ਦੇਵ ਜੀ ਕੋਈ ਅਵਤਾਰ ਹੈ। ਪਰ ਹੰਕਾਰੀ ਨਾਥ ਦਾ ਹਜੇ ਵੀ ਹੰਕਾਰ ਤਾਪ ਮੱਠਾ ਨਾ ਹੋਇਆ। ਭਾਰੀ ਪੱਥਰ ਦਾ ਕੂੰਡਾ ਭਾਈ ਮਰਦਾਨਾ ਜੀ ਨੇ ਜਦੋਂ ਸਰੋਵਰ ਵਿੱਚ ਤਾਰ ਦਿੱਤਾ, ਉਹ ਬੇੜੀ ਵਾਂਗੂ ਤਰਨ ਲੱਗ ਪਿਆ। ਪਾਣੀ ਦੀਆਂ ਛੱਲਾਂ ਨਾਲ ਉਹ ਕੂੰਡਾ ਉਸੇ ਤਰ੍ਹਾਂ ਹਿੱਲਣ ਲੱਗਾ ਜਿਵੇਂ ਲੱਕੜ ਦੀ ਬੇੜੀ ਪਾਣੀ ਦੀਆਂ ਛੱਲਾਂ ਨਾਲ ਹਿੱਲਦੀ ਹੈ। ਕੂੰਡਾ ਤਰਦਾ ਤਰਦਾ ਅੱਗੇ ਨੂੰ ਜਾਣ ਲੱਗਾ। ਨਾਥ ਵੇਖ ਕੇ ਵਿਸਮਾਦ ਰਹਿ ਗਏ। ਉਹਨਾਂ ਦੇ ਦੰਦ ਜੁੜ ਗਏ, ਹੰਕਾਰ ਦਾ ਸਿਰ ਨੀਵਾਂ ਹੋ ਗਿਆ। ਆਪੇ ਤਰੀ ਪੱਥਰ ਦੀ ਬੇੜੀ ਨੂੰ ਦੇਖਦੇ ਹੋਏ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ, ਇਕ ਆਵੇ ਇਕ ਜਾਵੇ ਪੂਰ ਭਰੇ ਹੰਕਾਰ। ਮਨ ਹਠ ਮਤੀ ਬੂਢੀਐ ਗੁਰਮੁਖ ਸੱਚ ਸੋ ਤਾਰ, ਗੁਰ ਬਿਨ ਕਿਉ ਤਰੀਐ ਸੁਖ ਹੋਏ ਜਿਉ ਭਾਵੇ ਤਿਉ ਰਾਖ ਤੂੰ ਮੈਂ ਅਵਰ ਨ ਦੂਜਾ ਕੋਏ। ਰਹਾਉ। ਆਗੇ ਦੇਖਿਓ ਡਉ ਜਲੈ ਪਛਾਣੇ ਹਰਿਓ ਅੰਗੂਰ, ਜਿਸ ਤੇ ਉਪਜੈ ਤਿਸ ਤੇ ਬਿਨਸੈ ਘਟ ਘਟ ਸੱਚ ਭਰਪੂਰ। ਆਪੇ ਮੇਲ ਮਿਲਾਵੇ ਸਾਚੈ ਮਹਿਲ ਹਦੂਰ, ਸਾਹ ਸਾਹ ਤੁਝ ਸੰਭਲਾ ਕਦੇ ਨ ਵਿਸਾਰਿਓ। ਜਿਉ ਜਿਉ ਸਾਹਿਬ ਮਨ ਵਿਸੈ ਗੁਰਮੁਖ ਅੰਮ੍ਰਿਤ ਪਿਓ। ਮਨ ਤਨ ਤੇਰਾ ਤੂੰ ਧਣੀ ਗਰਬ ਨਿਵਾਰ। ਸਮਿਓ ਜਿਨ ਇਹ ਜਗਤ ਉਪਾਇਆ ਤ੍ਰਿਭਵਨ ਕਰ ਆਕਾਰ। ਗੁਰਮੁਖ ਚਾਨਣ ਜਾਣੀਐ ਮਨਮੁਖ ਮੁਦਕ ਗੁਬਾਰ। ਘਟ ਘਟ ਜੋਤ ਨਿਰੰਤਰੀ ਬੂਝੈ ਗੁਰਮਤਿ ਸਾਰ। ਗੁਰਮੁਖ ਜਿਨ ਜਾਣਿਆ ਤਿਨ ਕੀਚੈ ਸ਼ਾਬਾਸ਼, ਸੱਚੇ ਸੇਤੀ ਰਲ ਮਿਲੇ ਸੱਚੇ ਗੁਣ ਪ੍ਰਗਾਸ਼। ਨਾਨਕ ਨਾਮ ਸੰਤੋਖੀਆ ਜਿਉ ਪਿੰਡ ਪ੍ਰਭ ਪਾਸ। ਇਸ ਦਾ ਪਰਮਾਰਥ ਹੈ, ਗੁਰੂ ਨਾਨਕ ਦੇਵ ਜੀ ਨਾਥਾਂ ਨੂੰ ਉਪਦੇਸ਼ ਦੇਣ ਲੱਗੇ ਕਿ ਹੇ ਨਾਥੋ, ਇਹ ਇਹੋ ਬੇਸਮਝੀ ਹੈ ਕਿ ਪਾਣੀ ਉੱਤੇ ਤਰੇ, ਪਾਣੀ ਉੱਤੇ ਪੱਥਰ ਵੀ ਤਰ ਸਕਦਾ ਹੈ। ਇਹ ਸਰੋਵਰ ਅਗਲਾ ਭਵ ਸਾਗਰ ਤਰਨਾ ਕਠਨ ਹੈ। ਉਸ ਦੇ ਤਰਨ ਵਾਸਤੇ ਗੁਰੂ ਦੇ ਆਸਰੇ ਸੱਚ ਦੀ ਬੇੜੀ ਹੋਣੀ ਚਾਹੀਏ। ਉਸ ਬੇੜੀ ਵਿੱਚ ਬੈਠ ਕੇ ਗੁਰਾਂ ਦੇ ਵਿਚਾਰ ਦੇ ਚੱਪੂ ਲਾ ਕੇ ਤਰਨਾ ਚਾਹੀਏ। ਜਗਤ ਵਿੱਚ ਕਈ ਆਉਂਦੇ ਤੇ ਕਈ ਜਾਂਦੇ ਹਨ। ਪੂਰਾਂ ਦੇ ਪੂਰ ਹੰਕਾਰ ਉਹਨਾਂ ਨੂੰ ਪਾਰ ਨਹੀਂ ਹੋਣ ਦਿੰਦਾ। ਉਹ ਹੀ ਤਰਦੇ ਹਨ ਜੋ ਗੁਰਮੁਖ ਬਣ ਕੇ ਗੁਰੂ ਬਚਨਾਂ ਨੂੰ ਮੰਨਦੇ ਹੋਏ ਹੰਕਾਰ ਨੂੰ ਛੱਡਦੇ ਹਨ।
ਹੇ ਨਾਥੋ, ਗੁਰੂ ਤੋਂ ਬਿਨਾਂ ਤਰਿਆ ਨਹੀਂ ਜਾਂਦਾ। ਜਿਸ ਨਾਲ ਸੁੱਖ ਮਿਲੇ, ਸੁੱਖਾਂ ਰੂਪੀ ਬੇੜੀ ਗੁਰੂ ਦਾ ਉਪਦੇਸ਼ ਹੈ। ਕਰਤਾਰ ਨੂੰ ਸੰਬੋਧਨ ਕਰਕੇ ਗੁਰੂ ਜੀ ਆਖਦੇ ਹਨ, ਹੇ ਪਰਮਾਤਮਾ, ਮੇਰੇ ਤੇ ਮਿਹਰ ਕਰੋ, ਜਿਵੇਂ ਆਪ ਨੂੰ ਭਾਉਂਦਾ ਤਿਵੇਂ ਮੈਨੂੰ ਰੱਖੋ। ਆਪ ਦੇ ਬਿਨਾਂ ਹੋਰ ਕਿਸੇ ਦੂਸਰੇ ਉੱਤੇ ਮੇਰਾ ਭਰੋਸਾ ਨਹੀਂ। ਮੈਂ ਅੱਗੇ ਪਿੱਛੇ ਵੇਖ ਕੇ ਹੈਰਾਨ ਹੋ ਰਿਹਾ ਹਾਂ। ਅੱਗੇ ਮਸਾਣਾਂ ਦੀ ਅੱਗ ਸੜ ਕੇ ਸਵਾਹ ਕਰੀ ਜਾਂਦੀ ਹੈ, ਪਿੱਛੋਂ ਹੋਰ ਜੰਮਦੇ ਆਉਂਦੇ ਹਨ। ਇਹ ਜਗਤ ਚਾਲ ਹੈ। ਪਰਮਾਤਮਾ ਆਪ ਹੀ ਜਗਤ ਨੂੰ ਪੈਦਾ ਕਰਦਾ ਹੈ ਤੇ ਆਪ ਹੀ ਖਤਮ ਕਰਦਾ ਹੈ, ਪਰ ਹਰ ਇਹਦੇ ਵਿੱਚ ਉਸੇ ਤਰ੍ਹਾਂ ਵਸਦਾ ਹੈ ਜਿਵੇਂ ਪਾਣੀ ਦੇ ਘੜਿਆਂ ਵਿੱਚ ਅੱਡ-ਅੱਡ ਚੰਦਰਮਾ ਦਾ ਪ੍ਰਤੀਬਿੰਬ ਪੈਦਾ ਹੈ। ਆਪ ਹੀ ਪਰਮਾਤਮਾ ਮੇਲਦਾ ਹੈ, ਆਪ ਹੀ ਆਪਣੇ ਚਰਨਾਂ ਵਿੱਚ ਲੈ ਜਾਂਦਾ ਹੈ। ਹੇ ਨਾਥੋ, ਕਰਤਾਰ ਅੱਗੇ ਪ੍ਰਾਰਥਨਾ ਕਰਿਆ ਕਰੋ। ਹੇ ਕਰਤਾਰ, ਮੈਂ ਤੈਨੂੰ ਇੱਕ ਪਲ ਨਾ ਭੁੱਲਾਂ, ਕਿਉਂਕਿ ਜਿਉਂ-ਜਿਉਂ ਪਰਮਾਤਮਾ ਹਿਰਦੇ ਵਿੱਚ ਵਸਦਾ ਹੈ, ਤਿਉਂ-ਤਿਉਂ ਅੰਮ੍ਰਿਤ ਰੂਪੀ ਸੁੱਖਾਂ ਦੀ ਵਰਖਾ ਹੁੰਦੀ ਹੈ। ਇਹ ਮਨ ਤਨ ਪਰਮਾਤਮਾ ਦਾ ਹੈ। ਪਰਮਾਤਮਾ ਹੀ ਹੰਕਾਰ ਨੂੰ ਖਤਮ ਕਰੇ। ਅੱਖਾਂ ਖੋਲ੍ਹ ਕੇ ਵੇਖੋ, ਇਸ ਜਗਤ ਨੇ ਤ੍ਰਿਲੋਕ ਪੈਦਾ ਕੀਤੇ ਹਨ। ਮਨਮੁਖ ਹਨੇਰੇ ਵਿੱਚ ਰਹਿੰਦੇ ਹਨ ਤੇ ਗੁਰਮੁਖ ਗਿਆਨ ਚਾਨਣ ਰਾਹੀਂ ਸਭ ਕੁਝ ਜਾਣ ਜਾਂਦਾ ਹੈ। ਉਸ ਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਨਿਰੰਕਾਰੀ ਜੋਤ ਹਰ ਹਿਰਦੇ ਵਿੱਚ ਹੈ। ਜਿਨ੍ਹਾਂ ਗੁਰਮੁਖਾਂ ਨੇ ਜਾਣ ਲਿਆ ਹੈ, ਉਹਨਾਂ ਨੂੰ ਵਧਾਈ ਦੇਣੀ ਚਾਹੀਦੀ ਹੈ। ਜਿਨ੍ਹਾਂ ਹਿਰਦਿਆਂ ਅੰਦਰ ਸੱਚ ਹੈ, ਉਹ ਸੱਚ ਆਸਰੇ ਪਰਮਾਤਮਾ ਨਾਲ ਮਿਲ ਗਏ ਹਨ। ਸੰਤੋਖ ਨਾਲ ਤਰੀਦਾ ਹੈ। ਨਾਥਾਂ ਦਾ ਮੁਖੀ ਇਹ ਉਪਦੇਸ਼ ਸੁਣ ਕੇ ਪੱਥਰ ਦੀ ਬੇੜੀ ਤਰਦੀ ਵੇਖ ਕੇ ਗੁਰੂ ਜੀ ਦੇ ਚਰਨਾਂ ਉੱਤੇ ਜਾ ਡਿੱਗਾ। ਉਸ ਦਾ ਹੰਕਾਰ ਟੁੱਟ ਗਿਆ। ਗੁਰੂ ਜੀ ਨੇ ਉਹਦੇ ਸਿਰ ਨੂੰ ਉੱਪਰ ਚੁੱਕਿਆ, ਅੱਖਾਂ ਵਿੱਚ ਅੱਖਾਂ ਮਿਲਾਈਆਂ, ਪਿਆਰ, ਸ਼ਾਂਤੀ, ਸਿਮਰਨ ਦਾ ਦਾਨ ਬਖਸ਼ਿਸ਼ ਕੀਤਾ। ਨਾਥ ਆਪ ਮੁਹਾਰਾ ਸਤ ਕਰਤਾਰ ਧੰਨ ਗੁਰੂ ਨਾਨਕ ਸ਼ਬਦਾਂ ਦਾ ਸਿਮਰਨ ਕਰਦਾ ਹੋਇਆ ਮਸਤ ਹੋ ਕੇ ਨੱਚਣ ਲੱਗ ਪਿਆ। ਸਾਰੇ ਚੇਲੇ ਗੁਰੂ ਜੀ ਦੇ ਸਿੱਖ ਬਣੇ। ਇਸ ਨਾਥਾਂ ਦੇ ਡੇਰੇ ਅਜੇ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹੁੰਦਾ ਹੈ। ਕਈ ਮਹੰਤ ਐਸੇ ਗੁਰਮੁਖ ਹੋਏ ਹਨ ਜਿਨ੍ਹਾਂ ਮਾਰਵਾੜੀ ਲੋਕਾਂ ਵਿੱਚ ਸਤ ਕਰਤਾਰ ਦਾ ਪ੍ਰਚਾਰ ਕੀਤਾ ਹੈ।
ਅਜੇ ਵੀ ਲੱਖਾਂ ਜੀਵ ਗੁਰੂ ਨਾਨਕ ਦੇਵ ਜੀ ਨੂੰ ਚੇਤੇ ਕਰਦੇ ਹਨ ਤੇ ਇਸਤਰੀਆਂ ਪੁੰਨਿਆਂ ਦਾ ਵਰਤ ਰੱਖਦੀਆਂ ਹੋਈਆਂ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦਾ ਜਾਪ ਜਪਦੀਆਂ ਹਨ। ਨਾਥਾਂ ਦੇ ਜੋਹੜ ਤੋਂ ਚੱਲ ਕੇ ਗੁਰੂ ਜੀ ਲੋਹਾਗਰ ਤਲਾਬ ਉੱਤੇ ਆਏ। ਉੱਥੇ ਦੇਵੀ ਦਾ ਮੰਦਰ ਸੀ। ਉਸ ਦੇਵੀ ਨੂੰ ਸ਼ਰਾਬ ਦਾ ਭੋਗ ਲਾਇਆ ਜਾਂਦਾ ਸੀ। ਗੁਰੂ ਜੀ ਨੇ ਪੁਜਾਰੀਆਂ ਨੂੰ ਉਪਦੇਸ਼ ਦੇ ਕੇ ਦੇਵੀ ਨੂੰ ਸ਼ਰਾਬ ਚੜ੍ਹਾਉਣੀ ਬੰਦ ਕਰਵਾਈ, ਮੰਦੇ ਕਰਮਾਂ ਤੋਂ ਹਟਾਇਆ ਤੇ ਅੱਗੇ ਨਾਥ ਦੁਆਰੇ ਪਹੁੰਚੇ। ਇੱਥੋਂ ਦਾ ਨਾਥ ਬਹੁਤ ਹੰਕਾਰੀ, ਕੁਧਰਮੀ ਤੇ ਦੁਰਾਚਾਰੀ ਸੀ। ਉਹ ਧਰਮ ਦੇ ਯੋਗ ਦੇ ਨਾਮ ਉੱਤੇ ਠੱਗੀ ਕਰਦਾ ਸੀ। ਗੁਰੂ ਜੀ ਉਸ ਦੇ ਦਵਾਰੇ ਕੋਲ ਜਾ ਬੈਠੇ। ਉਹ ਹੰਕਾਰੀ ਨਾਥ ਬਾਹਰੋਂ ਆਇਆਂ ਦਾ ਸਤਿਕਾਰ ਨਹੀਂ ਕਰਦਾ, ਸਗੋਂ ਮਖੌਲ ਕਰਕੇ ਅੱਗੇ ਤੋਰ ਦਿੰਦਾ ਸੀ। ਗੁਰੂ ਜੀ ਇੱਕ ਰੁੱਖ ਦੀ ਛਾਵੇਂ ਥੜ੍ਹੇ ਉੱਤੇ ਬੈਠੇ ਸਨ। ਉਹ ਹੰਕਾਰੀ ਨਾਥ ਸੁੰਦਰ ਕੱਪੜੇ ਗਹਿਣੇ ਪਾ ਕੇ ਅਤੇ ਅਤਰ ਫੁਲੇਲ ਜਿਹੇ ਸੁਗੰਧੀ ਵਾਲੇ ਤੇਲ ਲਾ ਕੇ ਮਟਕ ਨਾਲ ਬਾਹਰ ਨਿਕਲਿਆ। ਗੁਰੂ ਜੀ ਦੇ ਲਾਗਿਓਂ ਦੀ ਲੰਘ ਗਿਆ, ਪਰ ਉਸ ਨੇ ਅੱਖਾਂ ਪੁੱਟ ਕੇ ਵੀ ਗੁਰੂ ਜੀ ਵੱਲ ਨਹੀਂ ਦੇਖਿਆ। ਗੁਰੂ ਜੀ ਦਾ ਸ਼ਾਂਤ ਚਿੱਤ ਰਹੇ, ਪਰ ਭਾਈ ਮਰਦਾਨਾ ਜੀ ਗਰਮ ਹੋ ਗਏ। ਭਾਈ ਮਰਦਾਨਾ ਜੀ ਕ੍ਰੋਧ ਨਾਲ ਬੋਲੇ, ਦਾਤਾ, ਇਹ ਤਾਂ ਬਹੁਤ ਹੰਕਾਰੀ ਸਾਧੂ ਹੈ, ਇਸਤਰੀਆਂ ਵਾਂਗ ਸ਼ਿੰਗਾਰ ਕਰਕੇ ਲੰਘ ਗਿਆ ਹੈ। ਅਸਾਂ ਨੂੰ ਇਸ ਨੇ ਬੁਲਾਇਆ ਤੱਕ ਨਹੀਂ, ਇਹ ਕੈਸਾ ਬੰਦਾ ਹੈ? ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਬੋਲੇ, ਮਰਦਾਨਿਆਂ, ਇਸ ਦਾ ਦੋਸ਼ ਨਹੀਂ, ਮਾਇਆ ਐਸੀ ਠੱਗਣੀ ਹੈ ਕਿ ਜੀਵ ਦੀ ਚਾਲ ਢਾਲ ਵਿਗਾੜ ਦਿੰਦੀ ਹੈ। ਰਬਾਬ ਛੇੜ ਕੀਰਤਨ ਕਰੀਏ, ਇਹ ਪਾਪਾਂ ਦੇ ਹਨੇਰੇ ਖੂਹ ਵੱਲ ਜਾ ਰਿਹਾ ਹੈ, ਇਸ ਨੂੰ ਖੂਹ ਤੇ ਡਿੱਗਣੋਂ ਬਚਾਉਣਾ ਹੈ। ਭਾਈ ਮਰਦਾਨਾ ਜੀ ਨੇ ਰਬਾਬ ਛੇੜੀ, ਸ੍ਰੀ ਗੁਰੂ ਨਾਨਕ ਦੇਵ ਜੀ ਕੀਰਤਨ ਕਰਨ ਲੱਗੇ। ਚੋਆ ਚੰਦਨ ਅੰਕ ਚੜ੍ਹਾਇਓ, ਪਾਟ ਪਟੰਬਰ ਪਹਿਰ ਹਢਾਇਓ, ਬਿਨ ਹਰਿ ਨਾਮ ਕਹਾਂ ਸੁਖ ਪਾਇਓ, ਕਿਆ ਪਹਿਰਿਓ ਕਿਆ ਉੜ ਦਿਖਾਇਓ, ਬਿਨ ਜਗਦੀਸ਼ ਕਹਾਂ ਸੁਖ ਪਾਇਓ। ਰਹਾਉ। ਕਾਨੇ ਕੁੰਡਲ ਗਲ ਮੋਤੀਅਨ ਕੀ ਮਾਲਾ, ਲਾਲ ਨਿਹਾਲੀ ਫੂਲ ਗੁਲਾਲਾ, ਬਿਨ ਜਗਦੀਸ਼ ਕਹਾਂ ਸੁਖ ਭਾਲਾ। ਨੈਣ ਸਲੋਨੀ ਸੁੰਦਰ ਨਾਰੀ, ਖੋੜ ਸ਼ਿੰਗਾਰ ਕਰੇ ਅਤਿ ਪਿਆਰੀ, ਬਿਨ ਜਗਦੀਸ਼ ਭਜੇ ਨਿਤ ਖੁਆਰੀ, ਦਰ ਘਰ ਮਹੱਲਾ ਸੇਜ ਸੁਖਾਲੀ, ਅਹਨਿਸ ਫੂਲ ਵਿਛਾਵੈ ਮਾਲੀ, ਬਿਨ ਹਰਿ ਨਾਮ ਸੋ ਦੇਹ ਦੁਖਾਲੀ। ਹੈਵਰ ਗੈਵਰ ਨੇਜ਼ੇ ਵਾਜੇ, ਲਸ਼ਕਰ ਨੇਬ ਖਵਾਸੀ ਪਾਜੇ, ਬਿਨ ਜਗਦੀਸ਼ ਝੂਠੇ ਦਵਾਜੇ। ਸਿੱਧ ਕਹਾਵਿਓ ਰਿੱਧ ਸਿੱਧ ਬੁਲਾਵਿਓ, ਤਾਜ ਕੁੱਲ੍ਹੈ ਸਿਰ ਛਤਰ ਬਣਾਵਿਓ, ਬਿਨ ਜਗਦੀਸ਼ ਕਹਾਂ ਸੱਚ ਪਾਵਿਓ। ਖਾਨ ਮਲੂਕ ਕਹਾਵਿਓ ਰਾਜਾ, ਅਬ ਤਬ ਕੂੜੈ ਹੈ ਭਾਜਾ, ਬਿਨ ਗੁਰ ਸਰਦ ਨ ਸਵਰਸ ਕਾਜਾ। ਹਉਮੈ ਮਮਤਾ ਗੁਰ ਸ਼ਬਦ ਵਿਸਾਰੀ, ਗੁਰਮਤਿ ਜਾਣੀਐ ਹਿਰਦੈ ਮੁਰਾਰੀ, ਪ੍ਰਣਵਤ ਨਾਨਕ ਸਰਨ ਤੁਮਾਰੀ। ਇਸ ਦਾ ਅਰਥ ਹੈ, ਮਰਦਾਨਿਆਂ, ਭਾਵੇਂ ਸਰੀਰ ਦੇ ਅੰਗਾਂ ਨੂੰ ਚੰਦਨ ਦੀਆਂ ਸੁਗੰਧੀਆਂ ਲਾ ਲਵੋ, ਭਾਵੇਂ ਮਾਮੂਲੀ ਲੀੜਿਆਂ ਦੀ ਥਾਂ ਰੇਸ਼ਮ ਪਾਵੋ, ਪਰ ਪਰਮਾਤਮਾ ਦੀ ਭਗਤੀ ਤੋਂ ਬਿਨਾਂ ਸੁੱਖ ਨਹੀਂ ਮਿਲਦਾ। ਕੀ ਗਹਿਣਿਆਂ ਨੂੰ ਪਾਉਣਾ ਹੈ ਤੇ ਕੀ ਸੁੰਦਰ ਕੱਪੜਿਆਂ ਨੂੰ ਪਾਉਣਾ ਹੈ। ਬਿਨਾਂ ਪਰਮਾਤਮਾ ਮਿਲੇ ਸ਼ਾਂਤੀ ਨਹੀਂ ਆ ਸਕਦੀ, ਮਨ ਤੜਫਦਾ ਰਹਿੰਦਾ ਹੈ। ਦੇਖ, ਇਸ ਨਾਥ ਦੇ ਕੰਨਾਂ ਵਿੱਚ ਕੁੰਡਲ ਤੇ ਮੋਤੀਆਂ ਦੀ ਮਾਲਾ ਪਾਈ ਹੋਈ ਹੈ। ਰਾਤ ਨੂੰ ਸੌਂਦਾ ਐਸੀ ਸੇਜ ਉੱਤੇ ਹੋਵੇਗਾ ਜਿੱਥੇ ਰੇਸ਼ਮੀ ਮਖਮਲ ਦੀ ਤਲਾਈ ਵਿਛੀ ਹੋਈ ਹੋਵੇਗੀ ਤੇ ਉਸ ਦਾ ਰੰਗ ਵੀ ਲਾਲ ਹੋਵੇਗਾ। ਸੇਜ ਉੱਤੇ ਫੁੱਲ ਵੀ ਪਏ ਹੋਣਗੇ, ਪਰ ਬਿਨਾਂ ਪਰਮਾਤਮਾ ਦੇ ਮਿਲਾਪ ਦੇ ਸੇਜ ਉੱਤੇ ਵੀ ਇਹ ਉਤਾਵਲਾ ਹੀ ਰਹਿੰਦਾ ਹੋਵੇਗਾ। ਮਰਦ ਤੋਂ ਬਿਨਾਂ ਮਿਰਗ ਨੈਣੀ ਤੇ ਸੁੰਦਰ ਇਸਤਰੀ ਕਈ ਪ੍ਰਕਾਰ ਦੇ ਸ਼ਿੰਗਾਰ ਕਰੇ, ਜੇ ਉਹ ਪਰਮਾਤਮਾ ਨੂੰ ਚੇਤੇ ਨਹੀਂ ਕਰਦੀ ਤਾਂ ਨਿੱਤ ਖੁਆਰ ਹੁੰਦੀ ਰਹੇਗੀ। ਉਸ ਨੂੰ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਕਿਸੇ ਪੁਰਸ਼ ਦੇ ਕੋਲ ਸੁੰਦਰ ਇਸਤਰੀਆਂ, ਫੁੱਲਾਂ ਦੀ ਮਾਲਾ, ਮਾਲੀ ਸੇਵਾ ਕਰਨ ਵਾਲੇ ਹਾਥੀ, ਘੋੜੇ, ਲਸ਼ਕਰ ਤੇ ਵਾਜੇ ਹੋਣ, ਸ਼ਾਹੀ ਠਾਠ ਹੋਵੇ, ਪਰ ਜੇ ਉਹ ਪ੍ਰਭੂ ਭਗਤੀ ਨਹੀਂ ਕਰਦਾ ਤਾਂ ਕਿਸ ਕੰਮ ਹਨ? ਨਾਥ ਜੋਗੀ ਹੋ ਕੇ ਸਿੱਧੀਆਂ ਨੂੰ ਪ੍ਰਾਪਤ ਕਰਦਾ ਹੈ, ਕਈ ਤਰ੍ਹਾਂ ਦੇ ਤਮਾਸ਼ੇ ਕਰਦਾ ਰਾਜਾ ਬਣ ਜਾਂਦਾ ਹੈ, ਪਰ ਉਹ ਭਗਵਾਨ ਸ਼ਕਤੀ ਬਿਨਾਂ ਸੁਖੀ ਨਹੀਂ ਹੋ ਸਕਦਾ। ਕਈ ਥੋੜ੍ਹੇ ਜਿਹੇ ਪਿੰਡਾਂ ਦੇ ਮਾਲਕ ਰਾਜ ਖਾਨ ਹਨ। ਉਹਨਾਂ ਦੇ ਹਿਰਦੇ ਵਿੱਚ ਹੰਕਾਰ ਹੈ। ਉਹ ਜਿਸ ਨੂੰ ਬੁਲਾਉਂਦੇ ਹਨ, ਉਸ ਨੂੰ ਅਬੇ ਤਬੇ ਕਰਕੇ ਬੁਲਾਉਂਦੇ ਹਨ। ਇਸ ਨਾਲ ਉਹਨਾਂ ਦੀ ਸ਼ਾਨ ਨਹੀਂ ਵੱਧਦੀ, ਸਗੋਂ ਘਟਦੀ ਹੈ, ਕਿਉਂਕਿ ਉਹਨਾਂ ਨੇ ਗੁਰੂ ਦਾ ਉਪਦੇਸ਼ ਨਹੀਂ ਸੁਣਿਆ ਹੋਇਆ ਹੁੰਦਾ। ਚੰਗਾ ਇਹੋ ਹੈ ਕਿ ਪੁਰਸ਼ ਹੰਕਾਰ, ਲਾਲਚ, ਮਮਤਾ ਨੂੰ ਛੱਡੇ ਤੇ ਜੀਵਨ ਸੁਧਾਰ ਵਾਸਤੇ ਗੁਰੂ ਦੇ ਉਪਦੇਸ਼ ਨੂੰ ਸੁਣੇ, ਇਸੇ ਨਾਲ ਪਾਰ ਉਤਾਰਾ ਹੋ ਸਕਦਾ ਹੈ। ਮਿੱਠੀ, ਰਸੀਲੀ ਤੇ ਪੀਤੀ ਭਰੀ ਸੁਰ ਵਿੱਚ ਜਦੋਂ ਮਿਹਰਾਂ ਦੇ ਦਾਤੇ ਨੇ ਇਹ ਸ਼ਬਦ ਗਾਇਆ ਤਾਂ ਨਾਥ ਦੁਆਰੇ ਦੇ ਸਾਰੇ ਪੁਰਸ਼, ਜਨਾਨੀਆਂ, ਮਰਦ ਤੇ ਬੱਚੇ ਗੁਰੂ ਜੀ ਦੇ ਕੋਲ ਆ ਗਏ। ਪੰਛੀ ਵੀ ਮਸਤ ਹੋ ਕੇ ਸੁਣਨ ਲੱਗੇ। ਨਾਥ ਤੇ ਹੰਕਾਰ ਨਾਲ ਅੱਗੇ ਤੁਰ ਗਿਆ ਸੀ। ਜਿਸ ਦੇ ਹਿਰਦੇ ਵਿੱਚ ਮੰਦੇ ਕਰਮ ਦੇ ਵਿਚਾਰ ਸਨ ਤੇ ਜਿਸ ਦੀਆਂ ਅੱਖਾਂ ਵਿੱਚ ਇੱਕ ਸੁੰਦਰੀ ਦਾ ਚਿੱਤਰ ਸੀ, ਉਹ ਵੀ ਬੇਚੈਨ ਜਿਹਾ ਹੋਇਆ ਪਿੱਛੇ ਮੁੜ ਆਇਆ। ਉਹ ਕੋਲ ਖਲੋਤਾ ਸ਼ਬਦ ਸੁਣਦਾ ਰਿਹਾ। ਜਿਉਂ-ਜਿਉਂ ਉਹ ਸ਼ਬਦ ਸੁਣਦਾ ਰਿਹਾ, ਤਿਉਂ-ਤਿਉਂ ਉਹਦੇ ਹਿਰਦੇ ਵਿੱਚੋਂ ਮਾੜੇ ਖਿਆਲ ਦੂਰ ਹੁੰਦੇ ਗਏ। ਉਸ ਦਾ ਸਰੀਰ ਠੰਡਾ ਹੋਣ ਲੱਗਾ। ਕਾਮ ਵਾਸਨਾ ਖੂਨ ਵਿੱਚੋਂ ਖਤਮ ਹੋਣ ਲੱਗੀ। ਉਹਦੀਆਂ ਅੱਖਾਂ ਦੇ ਅੱਗੇ ਉਹਦੇ ਕੀਤੇ ਹੋਏ ਕੁਕਰਮ ਭੈੜੀਆਂ ਸੂਰਤਾਂ ਬਣ ਕੇ ਨਜ਼ਰ ਆਉਣ ਲੱਗੇ। ਉਹ ਭੈਭੀਤ ਹੋਣ ਲੱਗਾ। ਜਦੋਂ ਸ਼ਬਦ ਦੀ ਸਮਾਪਤੀ ਹੋਈ ਤਾਂ ਉਸ ਦਾ ਸਿਰ ਆਪਣੇ ਆਪ ਹੀ ਗੁਰੂ ਜੀ ਦੇ ਚਰਨ ਕਮਲਾਂ ਉੱਤੇ ਡਿੱਗ ਪਿਆ। ਉਹ ਗੁਰੂ ਜੀ ਦਾ ਸਿੱਖ ਹੋ ਗਿਆ। ਗੁਰੂ ਉਪਦੇਸ਼ ਨੂੰ ਸੁਣਿਆ ਤੇ ਮੰਦੇ ਕਰਮਾਂ, ਸ਼ਿੰਗਾਰ ਨੂੰ ਛੱਡ ਕੇ ਵਾਹਿਗੁਰੂ ਦਾ ਸਿਮਰਨ ਕਰਨ ਲੱਗਾ। ਜਿੱਥੇ ਲੋਕਾਂ ਕੋਲੋਂ ਸੇਵਾ ਕਰਾਉਂਦਾ ਸੀ, ਉੱਥੇ ਲੋਕਾਂ ਦੀ ਸੇਵਾ ਕਰਨ ਲੱਗਾ।